ਚੀਜ਼ ਬਾਰੇ ਤੁਸੀਂ ਜ਼ਿਆਦਾ ਸੋਚਣ ਲੱਗ ਜਾਓਗੇ, ਉਹਦੀ ਪਾਵਰ ਵਧਣ ਲੱਗ ਪੈਂਦੀ ਹੈ। ਮੈਂ ਕਈ ਵਾਰ ਇਹ ਉਦਾਹਰਨ ਦਿੰਦਾ ਹੁੰਦਾ, ਆਪਣੇ ਇੱਧਰ ਜਦੋਂ ਕੋਈ ਬੰਦਾ ਬਿਮਾਰ ਹੋ ਜਾਏ ਨਾ, ਹਸਪੀਟਲ ਐਡਮਿਟ ਹੋਵੇ, ਤੇ ਖਬਰਾਂ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਜਾਂਦੀਆਂ। ਭੂਆ, ਮਾਸੀ, ਮਾਮੇ, ਨਾਨਕੇ, ਚਾਚੇ, ਤਾਏ, ਲਾਈਨ। ਡਾਕਟਰਾਂ ਨੂੰ ਕਹਿਣਾ ਪੈਂਦਾ ਬਈ ਬਾਹਰ ਚਲੋ ਬਈ, ਇੱਕ ਇੱਕ ਜਣਾ ਖਬਰ ਲਓ। ਅੱਛਾ, ਬਾਹਰ ਮੈਂ ਵਿਦੇਸ਼ ਵਿੱਚ ਵੇਖਿਆ, ਉਹ ਕਿਸੇ ਬੰਦੇ ਨੂੰ ਅੰਦਰ ਨਹੀਂ ਵੜਨ ਦਿੰਦੇ। ਬੰਦਾ ਐਡਮਿਟ ਕਰ ਲਿਆ, ਕਹਿੰਦੇ ਸਭ ਆਪਣੇ ਘਰ ਜਾਓ, ਜਦੋਂ ਠੀਕ ਹੋ ਜਾਏਗਾ ਤੁਹਾਨੂੰ ਫੋਨ ਕਰ ਦਾਂਗੇ, ਜੇ ਕਿਸੇ ਚੀਜ਼ ਦੀ ਜ਼ਰੂਰਤ ਹੋਈ ਤਾਂ ਦੱਸ ਦਾਂਗੇ, ਤੁਹਾਡਾ ਇੱਥੇ ਕੋਈ ਕੰਮ ਨਹੀਂ। ਅੱਛਾ, ਉਹ ਬੰਦੇ ਨੂੰ ਬਿਨਾਂ ਦਵਾਈ ਤੋਂ, ਭਾਵ ਥੋੜੀ ਦਵਾਈ ਦਿੰਦੇ ਨੇ, ਦਵਾਈ ਥੋੜੀ ਦਵਾਈ ਨਾਲ ਬੰਦੇ ਨੂੰ ਠੀਕ ਕਰ ਲੈਂਦੇ ਨੇ। 2-3 ਦਿਨ ਤਾਂ 48 ਘੰਟੇ ਪੈਰਾਸੀਟਾਮੋਲ ਹੀ ਦੇਈ ਜਾਂਦੇ, ਹੋਰ ਕੋਈ ਦਵਾਈ ਨਹੀਂ ਦਿੰਦੇ, ਥੋੜੀ ਦਵਾਈ ਨਾਲ ਹੀ ਬੰਦੇ ਨੂੰ ਠੀਕ ਕਰ ਲੈਂਦੇ। ਇੱਥੇ ਬਹੁਤੀਆਂ ਦਵਾਈਆਂ ਦੇ ਦੇ ਕੇ, ਦੇ ਦੇ ਕੇ ਸਾਧ ਸੰਗਤ, ਤਾਂ ਵੀ ਬੰਦਾ ਕਈ ਦਿਨਾਂ ਬਾਅਦ ਠੀਕ ਹੁੰਦਾ। ਤੇ ਮੈਨੂੰ ਉਹ ਸਮਝ ਪਤਾ ਕੀ ਪਈ, ਬੰਦੇ ਨੇ ਗੱਲ ਬੜੀ ਪਿਆਰੀ ਕਹੀ, ਕਹਿੰਦੇ ਭਾਈ ਸਾਹਿਬ ਜੀ, 3 ਦਿਨ ਤਾਂ ਖਬਰ ਲੈਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ ਹੈ, ਤੇ ਜਿਹੜਾ ਬੰਦਾ ਬਿਮਾਰ ਹੈ ਉਹਨੇ 3 ਦਿਨ ਬਿਮਾਰੀ ਦਾ ਸਿਮਰਨ ਕਰਦਾ ਰਹਿੰਦਾ। ਜਦੋਂ ਕੋਈ ਆਉਂਦਾ ਉਹਨੂੰ ਦੱਸਣਾ ਪੈਂਦਾ ਇਦਾਂ ਹੋਇਆ, ਫਿਰ ਇਦਾਂ ਹੋਇਆ, ਫਿਰ ਇਦਾਂ ਹੋਇਆ, ਆਹ ਖਾ ਹੋ ਗਿਆ, ਇਦਾਂ ਹੋ ਗਿਆ। ਅੱਛਾ, ਹੋ ਗਿਆ, ਜਾਨੂੰ ਭੂਆ ਮਾਸੀ ਕੋਈ ਆ ਗਿਆ, ਵੀ ਪੁੱਤ ਕੀ ਹੋਇਆ, ਲੈ ਮਾਸੀ ਇਦਾਂ ਹੋਈ, ਫਿਰ ਇਦਾਂ ਹੋਇਆ, ਆਹ ਉਹ 3 ਦਿਨ ਬਿਮਾਰੀ ਦਾ, ਜਿੰਨੀ ਦੇਰ ਬਿਮਾਰੀ ਦਾ ਸਿਮਰਨ ਕਰੀ ਜਾਓਗੇ ਬੰਦਾ ਤੰਦਰੁਸਤ ਨਹੀਂ ਹੋਏਗਾ। 3 ਦਿਨਾਂ ਬਾਅਦ ਖਬਰ ਲੈਣ ਵਾਲਿਆਂ ਦੀ ਲਾਈਨ ਘਟ ਜਾਂਦੀ ਹੈ, ਬੰਦਾ ਠੀਕ ਹੋਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਨੇ ਬਿਮਾਰੀ ਕਹਿਣੀ ਬੰਦ ਕਰਤੀ। ਜਿਹੜੀ ਚੀਜ਼ ਦਾ ਅਸਰ ਸੁਰਤੀ ਉੱਤੇ ਹਟ ਜਾਏ, ਉਹਦਾ ਸਰੀਰ ਉੱਤੇ ਵੀ ਹਟ ਜਾਂਦਾ ਹੈ। ਸੁਰਤ ਵਾਰ-ਵਾਰ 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 ਸਿਮਰਨ ਕਰੀ ਗਈ, ਬਿਮਾਰੀ ਹਟੀ ਨਹੀਂ। ਉਹ ਬਾਹਰ ਵਿਦੇਸ਼ਾਂ 'ਚ ਥੋੜੀ ਦਵਾਈ ਨਾਲ ਠੀਕ ਤਾਂ ਕਰ ਲੈਂਦੇ, ਉੱਥੇ ਬਿਮਾਰੀ ਰਿਪੀਟ ਨਹੀਂ ਕਰਦਾ, ਦੱਸਣਾ ਨਹੀਂ ਪੈਂਦਾ ਕੀ ਹੋਇਆ, ਕਿਉਂਕਿ ਵਾਰ-ਵਾਰ ਕਿਸੇ ਚੀਜ਼ ਦਾ ਸਿਮਰਨ ਕਰੋਗੇ ਨਾ, ਉਹਦਾ ਅਸਰ ਤੁਹਾਡੇ ਤੇ ਹੋ ਜਾਏਗਾ। ਪੰਜਤੰਤਰ ਗ੍ਰੰਥ ਵਿੱਚ ਇੱਕ ਗਾਥਾ ਆਈ, ਪਰਵਾਨਾ ਸਾਹਿਬ ਨੇ ਆਪਣੀ ਇੱਕ ਪੁਸਤਕ ਵਿੱਚ ਵੀ ਲਿਖੀ ਹੈ, ਤੁਹਾਨੂੰ ਵੀ ਯਾਦ ਹੋਵੇਗੀ, ਜ਼ਿੰਦਗੀ 'ਚ ਇਹ ਚੀਜ਼ਾਂ ਕੰਮ ਆਉਣਗੀਆਂ। ਜਿਹੜੀ ਚੀਜ਼ ਦਾ ਵਾਰ-ਵਾਰ ਵਾਰ-ਵਾਰ ਸੁਰਤੀ ਸਿਮਰਨ ਕਰੇ, ਉਹ ਤੁਹਾਨੂੰ ਪ੍ਰਤੱਖ ਦਿਸਣ ਲੱਗ ਪੈਂਦੀ ਹੈ। ਅੱਛਾ, ਬਿਜ਼ਨਸ ਦਾ ਵੀ ਇੱਕ ਤਰੀਕਾ ਹੈ। ਜਿਹੜੇ ਲੋਕ ਬਿਜ਼ਨਸ ਕਰਦੇ ਨਾ, ਉਹ ਤੁਹਾਡੇ ਮਾਈਂਡ ਵਿੱਚੋਂ ਚੀਜ਼ ਬਾੜ ਦਿੰਦੇ ਨੇ ਵੀ ਇਹ ਗੱਲ ਸਹੀ ਹੈ। ਪਤਾ ਕਿਵੇਂ? ਤੁਸੀਂ ਘਰ ਵਿੱਚ ਟੈਲੀਵਿਜ਼ਨ ਲਾਇਆ, ਉਹਦੇ ਉੱਤੇ ਵੀ ਐਡ ਆ ਰਹੀ ਹੈ ਵੀ ਆਹ ਸਾਬਣ ਖਰੀਦੋ, ਤੁਸੀਂ ਮੋਬਾਈਲ ਖੋਲ੍ਹਿਆ, ਉਹਦੇ ਤੇ ਵੀ ਐਡ ਆ ਗਈ। ਸਵੇਰੇ ਘਰ ਦਾ ਦਰਵਾਜ਼ਾ ਖੋਲ੍ਹਿਆ, ਅਖਬਾਰ ਚੁੱਕੀ, ਅਖਬਾਰ ਦੇ ਪੇਜ ਤੇ ਵੀ ਉਹਦੀ ਐਡ ਹੈ। ਘਰੋਂ ਬਾਹਰ ਨਿਕਲੇ, ਕਿਸੇ ਦੀਵਾਰ ਉੱਤੇ ਵੀ ਛਾਪਿਆ ਹੋਇਆ, ਵਿਆਹ ਗੋਦਰੇਜ ਸਾਬਣ ਲਾਓ। ਜਦੋਂ ਵਾਰ-ਵਾਰ ਵਾਰ-ਵਾਰ ਵੇਖੋਗੇ, ਸੁਰਤੀ ਉੱਤੇ ਅਸਰ ਹੋ ਜਾਂਦਾ। ਤੁਸੀਂ ਬਾਜ਼ਾਰ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਸੀਂ ਉਸੇ ਸਾਬਣ ਨੂੰ ਚੁੱਕੋਗੇ। ਮਾਲ ਵਿੱਚ ਜਾਓਗੇ, ਸਭ ਤੋਂ ਪਹਿਲਾਂ ਤੁਹਾਡਾ ਹੱਥ ਉਸੇ ਸਾਬਣ ਤੇ ਜਾਣਾ ਹੈ। ਪਤਾ ਕਿਉਂ? ਸੁਰਤੀ ਨੇ 20 ਵਾਰ ਵੇਖ ਲਿਆ। ਜਿਹੜੀ ਚੀਜ਼ ਸੁਰਤ ਵਾਰ-ਵਾਰ ਸਿਮਰਨ ਕਰੇ, ਸਰੀਰ ਤੇ ਉਹਦਾ ਅਸਰ ਗਹਿਰਾ ਹੋ ਜਾਂਦਾ ਹੈ। ਉਹ ਗਾਥਾ ਬੜੀ ਪਿਆਰੀ ਆਈ। ਕਹਿੰਦੇ ਚਾਰ ਠੱਗ ਖੜ ਗਏ ਥੋੜੀ ਥੋੜੀ ਦੂਰੀ ਤੇ। ਇੱਕ ਬੰਦੇ ਨੇ ਬੱਕਰੀ ਦਾ ਮੇਮਣਾ ਚੁੱਕਿਆ ਹੋਇਆ, ਉਹ ਮੁੱਲ ਲਿਆਇਆ ਵਿਚਾਰਾ। ਠੱਗਾਂ ਨੇ ਕਿਹਾ ਵੀ ਇਹਦੇ ਕੋਲੋਂ ਮੇਮਣਾ ਠੱਗਣਾ ਹੈ, ਖੋਹਣਾ ਨਹੀਂ ਹੈ। ਤਿੰਨ ਤਰ੍ਹਾਂ ਦੇ ਬੰਦੇ ਹੁੰਦੇ ਨੇ, ਚੋਰ, ਠੱਗ ਤੇ ਡਕੈਤ। ਚੋਰ ਤੁਹਾਡੇ ਸੁੱਤਿਆਂ ਪਿਆਂ ਚੋਰੀ ਲਾਉਂਦਾ, ਤੁਹਾਡੀ ਗੈਰ ਹਾਜ਼ਰੀ 'ਚ ਚੋਰੀ ਕਰਦਾ। ਡਕੈਤ ਉਹ ਸਿੱਧਾ ਗਲ ਤੇ ਚਾਕੂ ਰੱਖ ਕੇ ਖੋਹੰਦਾ ਹੈ, ਕੱਢ ਦੋ ਸਾਰਾ ਕੁਝ, ਉਹਨੂੰ ਡਾਕੂ ਕਹਿੰਦੇ ਨੇ। ਠੱਗ ਜਿਹੜਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਤੁਹਾਨੂੰ ਪਤਾ ਹੀ ਨਾ ਲੱਗਣ ਦੇਵੇ, ਤੁਹਾਨੂੰ ਠੱਗ ਕੇ ਲੈ ਜਾਏ, ਉਹਨੂੰ ਠੱਗ ਕਹਿੰਦੇ ਨੇ। ਉਹਨੇ ਪਤਾ ਵੀ ਨਹੀਂ ਲੱਗਣ ਦੇਣਾ ਕਿ ਇਹ ਬੰਦੇ ਕਿਵੇਂ ਮੈਂ ਠੱਗਿਆ ਗਿਆ। ਏਜੰਟਾਂ ਕੋਲ ਕਲਾ ਹੁੰਦੀ ਹੈ, ਤੁਹਾਨੂੰ ਸਾਹਮਣੇ ਬਿਠਾ ਕੇ ਬੈਠਿਆਂ ਬੈਠਿਆਂ ਅਮਰੀਕਾ ਪਹੁੰਚਾ ਦੇਣਗੇ। ਤਾਈਓ 5 ਲੱਖ ਦੇਵੋਗੇ ਨਾ ਪਹਿਲਾਂ, ਨਹੀਂ ਤਾਂ ਬੰਦਾ 5000 ਨਹੀਂ ਜੇਬ ਚੋਂ ਕੱਢ ਬੈਠਿਆਂ ਬੈਠਿਆਂ ਪੈਸੇ ਦੇਣ ਲਈ ਤਿਆਰ ਹੋ ਜਾਓਗੇ। ਕਿਉਂ? ਉਹਨੇ ਤੁਹਾਨੂੰ ਇੰਡੀਆ ਆਉਣ ਹੀ ਨਹੀਂ ਦੇਣਾ ਗੱਲਾਂ ਬਾਤਾਂ ਚ। ਉਹਨੇ ਗੱਲਾਂ ਬਾਤਾਂ ਹੀ ਅਮਰੀਕਾ ਦੀਆਂ ਰੱਖਣੀਆਂ ਨੇ। ਤੁਸੀਂ ਸਮਝੇ ਭਾਈ ਸਾਹਿਬ, ਜਾਂਦਿਆਂ ਸਾਲ ਬਾਅਦ ਆਹ ਹੋ ਜਾਣਾ, ਫਿਰ ਤੁਹਾਨੂੰ ਪੀਆਰ ਹੋ ਜਾਣਾ, ਫਿਰ ਆਹ ਚੀਜ਼ ਹੋ ਜਾਣੀ, ਉਹ ਤੁਸੀਂ ਤੁਹਾਡੀ ਸੁਰਤ ਇੰਡੀਆ ਆਉਣ ਹੀ ਨਹੀਂ ਦੇਣੀ। ਬੰਦਾ ਠੱਗਿਆ ਜਾਂਦਾ, ਇਹਨੂੰ ਕਹਿੰਦੇ ਠੱਗ। ਅੱਛਾ, ਉਹ ਚੌਂ ਠੱਗਾਂ ਨੇ ਸਲਾਹ ਬਣਾ ਲਈ, ਤਾਂ ਉਹ ਗਾਥਾ ਬੜੀ ਪਿਆਰੀ ਲਿਖੀ। ਕਹਿੰਦੇ ਮੇਮਣਾ ਠੱਗਣਾ। ਉਹਨੇ ਉਹ ਬੰਦੇ ਨੂੰ ਰੋਕ ਕੇ ਕਿਹਾ, ਵਾਹ ਵੀ ਵਾਹ, ਕੁੱਤਾ ਕਿੰਨੇ ਦਾ ਲਿਆਂਦਾ ਵੇ? ਉਹ ਕਹਿੰਦਾ, ਭਰਾਵਾ ਮੇਮਣਾ ਆ ਬੱਕਰੀ ਦਾ, ਕੁੱਤਾ ਥੋੜੀ ਹੈ, ਹੁਣੇ ਮੁੱਲ ਲੈ ਕੇ ਆਇਆ। ਕਹਿੰਦਾ, ਅੱਛਾ, ਕਿਸੇ ਹੋਰ ਨੂੰ ਨਾ ਕਹਿ ਦੇ ਬੱਕਰੀ ਦਾ ਮੇਮਣਾ, ਤੂੰ ਕੁੱਤਾ ਚੁੱਕਿਆ ਹੋਇਆ, ਕਿਸੇ ਨੇ ਤੈਨੂੰ ਕੁੱਤਾ ਵੇਚ ਦਿੱਤਾ। ਕਹਿੰਦਾ, ਨਹੀਂ ਨਹੀਂ, ਮੈਂ ਆਪ ਵੇਖ ਕੇ ਲਿਆ। ਹੁਣ ਉਹ ਬੱਕਰੀ ਦਾ ਮੇਮਣਾ ਚੁੱਕ ਕੇ ਅੱਗੇ ਤੁਰ ਗਿਆ। 50 ਕੁ ਕਦਮ ਅੱਗੇ ਗਿਆ, ਇੱਕ ਬੰਦਾ ਹੋਰ ਖੜਾ, ਕਹਿੰਦਾ, ਵਾਹ ਬਈ ਵਾਹ, ਕੁੱਤੇ ਦਾ ਬੱਚਾ ਬਹੁਤ ਸੋਹਣਾ ਬਈ, ਕਿੰਨੇ ਦਾ ਲਿਆਂਦਾ? ਹੁਣ ਉਹਨੂੰ ਸ਼ੱਕ ਪੈ ਗਿਆ ਵੀ ਦੋ ਬੰਦਿਆਂ ਨੇ ਕਹਿ ਦਿੱਤਾ ਕਿ ਕੁੱਤੇ ਦਾ ਬੱਚਾ ਹੈ ਤਾਂ ਬੱਕਰੀ ਦਾ ਮੇਮਣਾ। ਉਹਨੇ ਛਾਤੀ ਨਾਲ ਨਹੀਂ ਲਾਇਆ, ਹੁਣ ਇਦਾਂ ਚੁੱਕ ਲਿਆ। ਥੋੜੀ ਜਿਹੀ ਸ਼ੱਕ ਪੈਦਾ ਹੋ ਗਈ ਨਾ।
ਜਦੋਂ ਥੋੜਾ ਜਿਹਾ ਅੱਗੇ ਗਿਆ, ਤੀਜਾ ਬੰਦਾ ਹੋਰ ਠੱਗ ਖੜਾ ਹੈ। ਉਹਨੇ ਕਿਹਾ, ਵਾਹ ਬਈ ਵਾਹ, ਕੁੱਤੇ ਦਾ ਬੱਚਾ ਬੜਾ ਸੋਹਣਾ, ਚੁੱਕੀ ਕਿਉਂ ਫਿਰਦਾ, ਇਹਨੂੰ ਤੋਰ ਕੇ ਲੈ ਕੇ ਜਾ ਖਾਂ। ਹੁਣ ਉਹਨੇ ਸੱਚੀ ਤੋਰ ਲਿਆ, ਹੱਥ ਗਲ ਵਿੱਚ ਸੰਗਲੀ ਪਾਈ ਹੈ, ਹੁਣ ਉਹਨੇ ਚੁੱਕਿਆ ਨਹੀਂ, ਤੋਰ ਲਿਆ। ਪਰ ਉਹ ਕਹਿੰਦਾ, ਯਾਰ ਇਹ ਬੱਕਰੀ ਦਾ ਮੇਮਣਾ। ਕਹਿੰਦਾ, ਭਰਾਵਾ ਪਿੰਡ ਜਾ ਕੇ ਨਾ ਕਿਸੇ ਨੂੰ ਕਹਿ ਦੇਈਂ, ਉਹ ਲੋਕਾਂ ਨੇ ਤੈਨੂੰ ਪਾਗਲ ਸਮਝਣਾ, ਇਹ ਤਾਂ ਕੁੱਤੇ ਦਾ ਬੱਚਾ ਹੈ। ਹੁਣ ਉਹ ਤੋਰ ਕੇ ਲੈ ਕੇ ਜਾ ਰਿਹਾ। ਜਦੋਂ ਚੌਥਾ ਬੰਦਾ ਮਿਲਿਆ ਨਾ 200 ਗਜ ਉੱਤੇ, ਉਹਨੇ ਕਿਹਾ, ਵਾਹ ਵੀ ਵਾਹ, ਕਿੰਨੇ ਦਾ ਲਿਆਂਦਾ ਜੀ ਕੁੱਤੇ ਦਾ ਬੱਚਾ? ਉਹਨੇ ਕਿਹਾ, ਭਰਾਵਾ ਬੱਕਰੀ ਦਾ ਮੇਮਣਾ। ਉਹ ਕਹਿੰਦਾ, ਜਾ ਪਾਗਲ ਹੋਇਆ, ਕਿਸੇ ਹੋਰ ਨੂੰ ਨਾ ਕਹਿ ਦੇ, ਇਹ ਤਾਂ ਕੁੱਤੇ ਦਾ ਬੱਚਾ ਹੈ। ਉਹਨੇ ਕਿਹਾ, ਜੇ ਮੈਂ ਪਿੰਡ ਜਾ ਕੇ ਕਿਹਾ ਨਾ ਬੱਕਰੀ ਦਾ ਮੇਮਣਾ ਲਿਆਂਦਾ, ਚੌਂ ਬੰਦਿਆਂ ਨੇ ਕਹਿ ਦਿੱਤਾ ਕੁੱਤੇ ਦਾ ਬੱਚਾ ਆ, ਕੁੱਤੇ ਦਾ ਬੱਚਾ ਆ। ਜੇ ਮੈਂ ਪਿੰਡ ਜਾ ਕੇ ਕਿਹਾ ਮੇਮਣਾ, ਲੋਕ ਪਾਗਲ ਨਾ ਕਹਿਣ। ਉੱਥੇ ਰੱਸੀ ਛੱਡ ਦਿੱਤੀ। ਉਹ ਛੱਡ ਕੇ ਗਿਆ, ਠੱਗਾਂ ਨੇ ਚੁੱਕ ਲਿਆ। ਕਹਿਣ ਤੋਂ ਭਾਵ ਜਿਸ ਗੱਲ ਨੂੰ ਵਾਰ-ਵਾਰ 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 ਕਹੋ, ਸੁਰਤੀ ਉੱਤੇ ਅਸਰ ਹੋ ਜਾਂਦਾ। ਇਹੀਓ ਗੱਲ ਪਾਤਸ਼ਾਹ ਨੇ ਕਹੀ, ਭਾਈ ਉੱਠਦਿਆਂ ਬਹਿੰਦਿਆਂ ਤੁਰਦਿਆਂ ਫਿਰਦਿਆਂ ਵਾਰ-ਵਾਰ ਜਪ ਵਾਹਿਗੁਰੂ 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 ਵਾਹਿਗੁਰੂ, ਤੇਰੀ ਸੁਰਤੀ ਉੱਤੇ ਅਸਰ ਹੋ ਜਾਏਗਾ। ਨਾਮਾ ਕਹੈ ਤਲੋਚਨਾ ਮੁਖ ਤੇ RAM ਸਮਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਹਿੰਦੇ ਰੋਜ਼ ਰਸਨਾ ਤੋਂ ਸੰਭਾਲ ਕਰ ਤਰਲੋਚਨ, ਚਿੱਤ ਨਿਰੰਜਨ ਨਾਲ ਜੁੜ ਗਿਆ, ਹੱਥ ਪੈਰ ਕੰਮ ਕਰਦੇ ਰਹਿਣਗੇ, ਚਿੱਤ ਸਿਮਰਨ ਕਰਦਾ ਰਹੇਗਾ। ਚਿੱਤ ਸਿਮਰਨ ਕਰੋ ਅਬਲੋਕਨੋ। ਸਾਧ ਸੰਗਤ, ਬਾਹਰੀ ਤੌਰ ਤੇ ਫਿਰ ਇਹ ਸਰੀਰ ਜਿਹੜਾ ਨਾ, ਇਹਦੇ ਉੱਤੇ ਵੀ ਸ਼ਬਦ ਦਾ ਅਸਰ ਦਿਸੇਗਾ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਹਿ ਮਿਟਾਵੋ। ਸਿਮਰੋ ਜਾਸ ਵਿਸੰਬਰ ਏਕੈ, ਨਾਮ ਜਪਤ ਅਗਣਤ ਅਨੇਕੈ। ਵੇਦ ਪੁਰਾਨ ਸਿਮਰਤ ਸੋਧ ਅੱਖਰ, ਕੀਨੇ RAM ਨਾਮ ਇੱਕ ਅੱਖਰ। ਕਿਨ ਕਾ ਏਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਜੀ ਕਦੋਂ ਵਸਣਾ? ਪਹਿਲਾਂ ਰਸਨਾ ਤੋਂ ਜਪਣਾ ਪਏਗਾ। ਨਾਮਾ ਕਹੇ ਤਲੋਚਨਾ ਮੁਖ ਤੇ RAM ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਕਿਨ ਕਾ ਇਕ ਜਿਸ ਜੀਵ ਵਸਾਵੈ, ਤਾਂ ਕੀ ਮਹਿਮਾ ਗਣੀ ਨਾ ਆਵੇ। ਪਹਿਲਾਂ ਰਸਨਾ ਤੋਂ ਜਪਣਾ ਪਏਗਾ, ਫਿਰ ਸੁਣਦਿਆਂ ਸੁਣਦਿਆਂ ਚਿੱਤ ਵਿੱਚ ਵੀ ਵਸ ਜਾਏਗਾ। ਜਿਹੜੀ ਚੀਜ਼ ਪਹਿਲਾਂ ਰਸਨਾ ਤੋਂ ਰਿਪੀਟ ਕਰੀਏ ਵਾਰ-ਵਾਰ, ਇਹਦੇ ਇੱਕ ਦੋ ਐਗਜ਼ਾਮਪਲਾਂ ਤੁਹਾਡੇ ਪਕੜ ਵਿੱਚ ਆ ਜਾਣੀਆਂ। ਜਦੋਂ ਪਹਿਲੇ ਪਹਿਲ ਤੁਸੀਂ ਵੱਡੀਆਂ ਉਮਰਾਂ ਦੇ ਜਿਹੜੇ ਬੈਠੇ ਹੋ, ਸਕੂਲ ਸਵੇਰੇ ਸ਼ੁਰੂ ਹੋਣਾ ਜਾਂ ਸਕੂਲੇ ਛੁੱਟੀ ਹੋਣ ਲੱਗਣੀ, ਤਾਂ ਸਾਰੀਆਂ ਕਲਾਸਾਂ ਇਕੱਠੀਆਂ ਕਰਕੇ ਉੱਚੀ ਉੱਚੀ ਪਹਾੜੇ ਕਹਾਉਣੇ। ਪਹਾੜੇ ਸਮਝਦੇ ਹੋ? ਟੇਬਲ ਜਿਹੜੇ ਇੱਕ ਦੂਣੀ ਦੂਣੀ, ਦੋ ਦੂਣੀ ਚਾਰ, ਤਿੰਨ ਦੂਣੀ ਛੇ। ਅੱਛਾ, ਉਹਦੇ ਵਿੱਚ ਡੇਢੇ ਦਾ, ਢਾਏ ਦਾ, 3.5 ਦਾ, ਇਦਾਂ ਦੇ ਪਹਾੜੇ।
ਉਹ ਉੱਚੀ ਉੱਚੀ ਸਾਰੇ ਸਕੂਲ ਵਿੱਚ ਸਾਰੀ ਕਲਾਸ ਨੇ ਬੋਲਣਾ, ਇੰਨਾ ਬਾਰ-ਬਾਰ ਰਿਪੀਟ ਕਰਨਾ ਕਿ ਇੱਕ ਤਿਆਂ ਤਿਆਂ, ਦੋ ਤਿਆਂ ਛੇ, ਤਿੰਨ ਤਿਆਂ ਨੌ, ਚਾਰ ਤੀਆਂ 12, ਪੰਜ ਤਿਆਂ 15, ਉਹ ਸਭ ਨੂੰ ਯਾਦ ਹੋ ਗਿਆ। ਸੁਣ ਸੁਣ ਕੇ, ਬਾਰ-ਬਾਰ ਬੋਲ ਬੋਲ ਕੇ, ਹਰ ਕਾ ਨਾਮ ਧਿਆਏ ਸੁਣ, ਬਾਰ-ਬਾਰ ਸੁਣ ਸੁਣ ਨਾਲ ਕੀ ਹੋਇਆ? ਵਸ ਗਿਆ। ਤੇ ਇੱਕ ਬਜ਼ੁਰਗ ਨੇ ਇੱਕ ਨੌਜਵਾਨ ਨੂੰ ਕਿਹਾ, ਕਾਕਾ ਸਤਾਰਿਆਂ ਦਾ ਪਹਾੜਾ ਸੁਣਾਈ, 17 ਚੌਕੇ ਕਿੰਨੇ ਹੁੰਦੇ ਆ? ਕਹਿੰਦਾ ਖੜ ਜਾਓ, ਮੋਬਾਈਲ ਤੋਂ ਕੈਲਕੂਲੇਟਰ ਕੱਢਣ ਲੱਗ ਪਿਆ। ਕਹਿੰਦਾ ਕਾਕਾ 17 ਚੌਕਾ ਕਿੰਨੇ ਹੁੰਦੇ ਨੇ? ਉਹ ਕਹਿੰਦਾ ਖੜ ਜਾਓ ਜੀ ਮਾੜਾ ਜਿਹਾ ਮੋਬਾਈਲ ਤੋਂ ਕੱਢ ਲਾਂ। ਉਹ ਕਹਿੰਦਾ ਮੇਰੇ ਤੋਂ ਪੁੱਛ 68 ਹੁੰਦੇ ਆ। ਕਹਿੰਦਾ ਤੈਨੂੰ ਕਿਵੇਂ ਪਤਾ ਬਜ਼ੁਰਗ? ਕਹਿੰਦਾ ਕਾਕਾ ਅਸੀਂ ਯਾਦ ਕੀਤੇ ਹੋਏ ਆ। ਜਿਹੜੀ ਚੀਜ਼ ਵਾਰ-ਵਾਰ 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 ਰਿਪੀਟ ਕਰੋਗੇ ਉਹ ਸੁਰਤੀ ਵਿੱਚ ਯਾਦ ਹੋ ਜਾਏਗੀ। ਇਹੀਓ ਗੱਲ ਪਾਤਸ਼ਾਹ ਨੇ ਉਪਦੇਸ਼ ਦਿੱਤਾ, ਨਾਮਾ ਕਹੈ ਤਿਲੋਚਨਾ ਮੁਖ ਤੇ RAM ਸੰਭਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਫਿਰ ਭਾਈ ਗੁਰਦਾਸ ਸਾਹਿਬ ਨੇ ਜ਼ਿਕਰ ਕੀਤਾ, ਕਹਿੰਦੇ ਇੱਕ ਦਿਨ ਸ਼ੰਕਾ ਦੂਰ ਹੋ ਗਿਆ ਤਰਲੋਚਨ ਦਾ। ਤਰਲੋਚਨ ਨੇ ਇੱਕੋ ਗੱਲ ਕਹੀ, ਨਾਮਦੇਵ ਜੇ ਤੈਨੂੰ ਵਾਕਿਆ ਰੱਬ ਦੇ ਦਰਸ਼ਨ ਹੁੰਦੇ ਨੇ ਫਿਰ ਮੇਰੀ ਵੀ ਬੇਨਤੀ ਕਰ, ਮੈਨੂੰ ਵੀ ਰੱਬ ਮਾੜੀ ਜਿਹੀ ਝਲਕ ਦੇ ਦੇ, ਕਿਤੇ ਮੇਰੇ ਮਨ ਵਿੱਚ ਸ਼ੰਕਾ ਨਾ ਰਹਿ ਜਾਏ ਰੱਬ ਹੈ ਵੀ ਕਿ ਨਹੀਂ, ਮੇਰੀ ਵੀ ਬੇਨਤੀ ਕਰੀ ਰੱਬ ਮੈਨੂੰ ਵੀ ਦਰਸ਼ਨ ਦੇ। ਕਹਿੰਦੇ ਨਾਮਦੇਵ ਨੇ ਕਿਹਾ ਚੱਲ ਪੁੱਛਾਂਗਾ ਰੱਬ। ਪੌੜੀ ਮੈਂ ਤੁਹਾਨੂੰ ਸੁਣਾਵਾਂ। ਦਰਸ਼ਨ ਦੇਖਣ ਨਾਮਦੇਉ ਭਲਕੇ ਉੱਠ ਤਿਰਲੋਚਨ ਆਵੇ, ਭਗਤ ਕਰਨ ਮਿਲ ਦੋ ਜਣੇ। ਇਹਦਾ ਮਤਲਬ ਨਾਮ ਜਪਦੇ ਨੇ, ਦੋਵੇਂ ਜਣੇ ਨਾਮ ਜਪਦੇ ਨੇ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰਦਾਨ। ਮਾਘ ਵਿੱਚ ਸਭ ਤੋਂ ਵੱਡਾ ਇਸ਼ਨਾਨ ਇਹ ਹੈ ਸੰਗ ਸਾਧੂਆਂ, ਜਪਣ ਵਾਲਿਆਂ ਦੀ ਸੰਗਤ ਕਰ ਭਾਈ। ਅੱਛਾ ਇੱਕ ਬੇਨਤੀ ਸਮਝਿਓ, ਸਰੀਰ ਕਰਕੇ ਕਿਤੇ ਇਸ਼ਨਾਨ ਕਰਨਾ ਸੌਖਾ ਆ, ਪਰ ਜਿਹੜਾ ਇਸ਼ਨਾਨ ਗੁਰੂ ਨੇ ਦੱਸਿਆ ਉਹ ਪਤਾ ਕੀ ਹੈ? ਧੂੜੀ ਕਰ ਇਸ਼ਨਾਨ। ਧੂੜੀ ਕਰ ਇਸ਼ਨਾਨ ਦਾ ਅਰਥ ਹੀ ਇਹ ਹੈ, ਸੰਗਤ ਵੀ ਕਰੀ, ਨਾਮ ਵੀ ਜਪੀ ਤੇ ਮਨ ਦੀ ਨਿਮਰਤਾ ਲਿਆਈ। ਇਹ ਨਾ ਕਹੀਂ ਮੈਂ ਦਾਨ ਕੀਤਾ, ਮੈਂ ਸੇਵਾ ਕੀਤੀ, ਮੈਂ ਆ ਕੀਤੀ। ਕਈ ਵਾਰ ਅਸੀਂ ਲੰਗਰ ਲਾ ਕੇ ਚੌੜੇ ਹੋਈ ਫਿਰਦੇ ਆ, ਸਾਡਾ ਲੰਗਰ ਹੈ ਭਾਈ ਸਾਹਿਬ। ਮੈਂ ਸ਼ਹੀਦੀ ਦਿਹਾੜਿਆਂ ਤੇ ਵੇਖਣਾ ਉੱਥੇ ਬਹੁਤੇ ਬੰਦੇ, ਚਲੋ ਮਹਾਰਾਜ ਉਹਨਾਂ ਦੀ ਸੇਵਾ ਸਫਲ ਕਰਨ। ਕਈ ਵਾਰ ਹੁੰਦਾ ਜੀ ਸਾਡੇ ਲੰਗਰ ਤੇ ਇੱਕ ਵਾਰ ਆਇਓ ਭਾਈ ਸਾਹਿਬ, ਤੇ ਮੈਂ ਕਹਿੰਦਾ ਹੁੰਦਾ ਮਨੋ ਤੁਹਾਡਾ ਕਾਹਦਾ ਲੰਗਰ ਓਏ? ਠੀਕ ਹੈ, ਅੱਜ ਅਸੀਂ ਡਰੰਮਾਂ ਦੇ ਡਰੰਮ ਭਰ ਕੇ ਕਾਜੂ ਬਦਾਮਾਂ ਵਾਲੇ ਦੁੱਧ ਪਿਲਾ ਦਾਂਗੇ, ਪਰ ਇੱਕ ਗੱਲ ਯਾਦ ਰੱਖਿਓ, ਦੋ ਗਲਾਸ ਦੁੱਧ ਦੇ ਬਾਬਾ ਮੋਤੀ ਰਾਮ ਮਹਿਰਾ ਪਿਲਾ ਗਿਆ, ਉਹਦੇ ਬਰਾਬਰ ਦੁਨੀਆ ਦਾ ਕੋਈ ਲੰਗਰ ਨਹੀਂ ਹੋ ਸਕਦਾ। ਪਤਾ ਕਿਉਂ? ਉਹਨੂੰ ਦੋ ਗਲਾਸ ਦੁੱਧ ਦੇ ਬਹੁਤ ਮਹਿੰਗੇ ਪਏ ਨੇ। ਉਹਨੇ ਆਪਣਾ 4 ਸਾਲ ਦਾ ਬੱਚਾ ਸਮੇਤ ਪਰਿਵਾਰ ਕੋਹਲੂ ਵਿੱਚ ਪੀੜਿਆ ਗਿਆ, ਉਹਨੂੰ ਦੋ ਗਲਾਸ ਦੁੱਧ ਦੇ ਬੜੇ ਮਹਿੰਗੇ ਪੈ ਗਏ। ਸੱਜਣੋ, ਆਪਾਂ ਕੁਇੰਟਲਾਂ ਦੇ ਕੁਇੰਟਲ ਦੁੱਧ ਪਿਲਾ ਕੇ ਬਾਬੇ ਮੋਤੀ ਰਾਮ ਮਹਿਰੇ ਦੇ ਬਰਾਬਰ ਨਹੀਂ ਹੋ ਸਕਦੇ। ਕਦੇ ਨਾ ਕਹੋ ਕਿ ਸਾਡਾ ਲੰਗਰ ਵੇਖਿਓ ਜੀ ਅਸੀਂ ਲਾਇਆ, ਉੱਧਰ ਆਇਓ, ਸਾਡਾ ਨਹੀਂ ਹੈ। ਸਿੱਖ ਅੰਦਰੋਂ ਕਵੇ ਉਹ ਗੁਰੂ ਦਾ ਲੰਗਰ ਹੈ। ਚਿੱਤ ਵਿੱਚ ਮੈਂ ਨਾ ਆਵੇ ਕਦੇ। ਸਭ ਤੋਂ ਵੱਡਾ ਇਸ਼ਨਾਨ ਇਹ ਹੈ ਕਿ ਧੂੜੀ ਕਰ ਇਸ਼ਨਾਨ, ਭਾਵ ਮਨ ਦੀ ਨਿਮਰਤਾ ਨਿਰਮਾਣਤਾ ਇੰਨੀ ਰੱਖ, ਸਭ ਕੁਝ ਕਰਕੇ ਕਹਿ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ, ਕਿਆ ਲਾਗੈ ਮੇਰਾ। ਜੇ ਤੂੰ ਦੋ ਪੀਪੇ ਘਿਓ ਦੇ ਤੇ ਖੰਡ ਦੀ ਬੋਰੀ ਸੁਣਨ ਵਾਸਤੇ ਬੈਠਾ ਕਿ ਮੇਰਾ ਕਦੋਂ ਨਾਮ ਬੋਲਣਾ ਹੈ, ਫਿਰ ਤੇਰਾ ਦਿੱਤਾ ਦਾਨ ਵਿਅਰਥ ਹੈ। ਸੱਜਣਾ, ਤੇਰਾ ਨਹੀਂ ਕੁਝ ਵੀ। ਜਬ ਲਗ ਮੇਰੀ ਮੇਰੀ ਕਰੈ, ਤਬ ਲਗ ਕਾਜ ਏਕ ਨਹੀਂ ਸਰੈ। ਜਬ ਮੇਰੀ ਮੇਰੀ ਮਿਟ ਜਾਏ, ਤਬ ਪ੍ਰਭ ਕਾਜ ਸਵਾਰੈ ਆਏ। ਹੁਣ ਤਰਲੋਚਨ ਨੇ ਕਿਹਾ ਮੇਰੀ ਵੀ ਬੇਨਤੀ ਕਰ। ਕਹਿੰਦੇ ਕੋਈ ਨਹੀਂ ਕਰਾਂਗਾ। ਦਰਸ਼ਨ ਦੇਖਣ ਨਾਮਦੇਉ ਭਲਕੇ ਉੱਠ ਤਰਲੋਚਨ ਆਵੇ, ਭਗਤ ਕਰਨ ਮਿਲ ਦੋ ਜਣੇ, ਨਾਮਦੇਉ ਹਰ ਚਲਤ ਸੁਣਾਵੇ। ਮੇਰੀ ਵੀ ਕਰ ਬੇਨਤੀ, ਦਰਸ਼ਨ ਦੇਖਾਂ ਜੇ ਤਿਸ ਭਾਵੈ। ਕਹਿੰਦੇ ਇੱਕ ਦਿਨ ਫਿਰ ਨਾਮਦੇਵ ਜੀ ਨੇ ਨਾ ਰੱਬ ਦੇ ਦਰਸ਼ਨ ਹੋਏ ਤੇ ਬੇਨਤੀ ਕੀਤੀ। ਕਹਿੰਦੇ ਰੱਬ ਜੀ, ਮੇਰਾ ਇੱਕ ਮਿੱਤਰ ਹੈ ਤਰਲੋਚਨ, ਚੰਗਾ ਬਹੁਤ ਹੈ, ਰੋਜ਼ ਆ ਕੇ ਬਹਿੰਦਾ, ਮੇਰੇ ਨਾਲ ਬਹਿ ਕੇ ਭਗਤੀ ਕਰਦਾ, ਤੁਹਾਡਾ ਸਿਮਰਨ ਵੀ ਕਰਦਾ। ਉਹਦੇ ਮਨ 'ਚ ਸ਼ੱਕ ਹੋ ਗਿਆ ਕਿ ਰੱਬ ਹੈ ਵੀ ਜਾਂ ਨਹੀਂ। ਰੱਬ ਜੀ, ਮਾੜੀ ਜਿਹੀ ਝਲਕ ਉਹਨੂੰ ਵੀ ਦੇ ਦਿਓ, ਤਰਲੋਚਨ ਨੂੰ ਵੀ ਵਿਸ਼ਵਾਸ ਹੋ ਜਾਏ, ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ ਰੱਬ ਜੀ। ਕਹਿੰਦੇ ਜਦੋਂ ਰੱਬ ਜੀ ਨੂੰ ਨਾਮਦੇਵ ਜੀ ਨੇ ਬੇਨਤੀ ਕੀਤੀ ਨਾ, ਰੱਬ ਜੀ ਤਰਲੋਚਨ ਨੂੰ ਵੀ ਦਰਸ਼ਨ ਦੇ ਦਿਓ, ਬੇਨਤੀ ਸੁਣ ਕੇ ਮੋਹਰਿਓਂ ਰੱਬ ਹੱਸ ਪਿਆ। ਅੱਛਾ, ਇਹ ਬਾਣੀ ਚ ਵੀ ਪੰਕਤੀ ਆਈ ਨਾ, ਨਾਮੇ ਦੇਖ ਨਾਰਾਇਣ ਹੱਸੈ। ਇਹਦਾ ਮਤਲਬ ਰੱਬ ਜਿਹਨੂੰ ਮਿਲਦਾ ਹੱਸ ਕੇ ਮਿਲਦਾ। ਸੱਜਣੋ, ਮੈਂ ਬਾਹਰ ਗੋਰੇ ਵੇਖੇ ਨੇ, ਠੀਕ ਹੈ ਉਹ ਬਾਹਰੋਂ ਆਰਟੀਫੀਸ਼ੀਅਲ ਭਾਵੇਂ ਹੱਸਦੇ ਨੇ, ਪਰ ਜਦੋਂ ਕਿਸੇ ਨੂੰ ਬੁਲਾਉਂਦੇ ਨਾ, ਕੋਈ ਵੀ ਮੂਹਰੇ ਮਿਲ ਜਾਓ, ਹੈਲੋ ਹਾਏ ਹੱਸ ਕੇ ਕਰਦੇ ਨੇ। ਪਤਾ ਕਿਉਂ? ਰੱਬ ਜਿਹਨੂੰ ਵੀ ਮਿਲਦਾ ਹੱਸ ਕੇ ਮਿਲਦਾ। ਸੱਜਣੋ, ਅੰਦਰੋਂ ਜਦੋਂ ਕਿਸੇ ਨੂੰ ਮਿਲੋ, ਖੁਸ਼ ਹੋ ਕੇ ਮਿਲੋ, ਕਦੇ ਕਿਸੇ ਨਾਲ ਈਰਖਾ ਨਾ ਕਰੋ। ਪਾਤਸ਼ਾਹ ਨੇ ਤਾਂ ਸਾਨੂੰ ਬੜੀ ਕਿਰਪਾ ਕੀਤੀ, ਅੱਗੇ ਆਵਤ ਸਿੰਘ ਜੋ ਪਾਵੇ, waheguru ਜੀ ਕੀ ਫਤਿਹ ਬੁਲਾਵੇ। ਕੋਈ ਮੋਹਰਿਓਂ ਸਿੱਖ ਮਿਲੇ, ਇੱਕ ਦੂਜੇ ਨੂੰ ਸਿੱਖ ਖੁਸ਼ ਹੋ ਕੇ ਕਵੇ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਇਸ ਗੱਲ ਦਾ ਇੰਤਜ਼ਾਰ ਨਾ ਕਰਿਆ ਕਰੋ ਇਹ ਮੈਨੂੰ ਬੁਲਾਵੇ।
ਫਿਰ ਸੰਗਤ ਜੀ, ਅੱਜ ਦੀ ਵੀਡੀਓ ਤੋਂ ਤੁਹਾਨੂੰ ਕੀ ਸਿੱਖਣ ਨੂੰ ਮਿਲਿਆ, ਇਹ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਅਤੇ ਕਮੈਂਟ ਬਾਕਸ ਵਿੱਚ ਜਾ ਕੇ waheguru ਜੀ ਜ਼ਰੂਰ ਲਿਖਣਾ ਤੇ ਆਪਣੀ ਰਸਨਾ ਦੇ ਨਾਲ ਵੀ waheguru ਜੀ ਬੋਲ ਕੇ ਆਪਣੀ ਰਸਨਾ ਨੂੰ ਵੀ ਪਵਿੱਤਰ ਕਰਨਾ। ਸੰਗਤ ਜੀ, ਜਿਸ ਦਾ ਭਲਾ ਚਾਹੁੰਦੇ ਹੋ ਉਸ ਦੇ ਨਾਲ ਇਸ ਵੀਡੀਓ ਨੂੰ ਜ਼ਰੂਰ ਸਾਂਝੀ ਕਰਨਾ ਤੇ ਜੇ ਸਾਡੇ ਚੈਨਲ ਉੱਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦੇਣਾ ਜੀ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।